ਮੀਟਰ ਤੇ ਹੈ।
ਭਾਈ, ਪਾਣੀ ਦੇ ਹਾਲਾਤ ਤਾਂ ਜ਼ਿਆਦਾ ਗੰਭੀਰ ਹੀ ਆ। ਪਾਣੀ ਦਾ ਬਹੁਤ ਜ਼ਿਆਦਾ ਪੱਧਰ ਵਧੀ ਜਾਂਦਾ ਪਿਆ ਆ।
ਜੀ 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 ਜੀ।
ਪਰ ਇਸ ਦਾ ਜੋ ਕੋਈ ਸਾਡੇ 8-10 ਘਰ ਸਾਈਡ ਤੇ ਹੈਗੇ ਆ, ਉਹਨਾਂ ਦਾ ਕਾਫੀ ਨੁਕਸਾਨ ਹੁੰਦਾ, ਘਰਾਂ 'ਚ ਪਾਣੀ ਚਲ ਗਿਆ ਆ।
ਅੱਛਾ।
ਉਹਨਾਂ ਨੂੰ ਤਕਰੀਬਨ ਅਸੀਂ ਬਾਹਰ ਕੱਢ ਲਿਆ ਸਾਰਿਆਂ ਨੂੰ।
ਅੱਛਾ।
ਤੇ ਬਾਕੀ ਠੀਕ ਆ।
ਮਾਲੀ ਨੁਕਸਾਨ ਕਾਫੀ ਹੋਇਆ?
ਹਾਂ, ਮਾਲੀ ਨੁਕਸਾਨ ਕਾਫੀ।
ਤੇ ਜਾਨੀ ਨੁਕਸਾਨ ਤੋਂ ਬਚਾਇਆ?
ਜਾਨੀ ਨੁਕਸਾਨ ਤੋਂ ਬਚਾਇਆ ਸਾਰਾ ਜੀ।
ਮਾਲ ਡੰਗਰ ਤੋਂ ਬਚਾਇਆ?
ਹਾਂਜੀ, ਜਗਬਾਣੀ ਤੇ ਨਿਊ ਅਪਡੇਟ ਆਈ ਹੈ, 2, 3, 4, 5, 6 ਸਤੰਬਰ ਨੂੰ ਤਬਾਹੀ ਮਚਾਏਗਾ ਭਾਰੀ ਮੀਂਹ।
ਪਹਾੜਾਂ ਵਿੱਚ ਲਗਾਤਾਰ ਪੈ ਰਹੇ ਭਾਰੀ ਮੀਂਹ ਕਾਰਨ ਪੰਜਾਬ ਦੇ ਡੈਮਾਂ ਦਾ ਪਾਣੀ ਖਤਰੇ ਦੇ ਨਿਸ਼ਾਨਾਂ ਤੋਂ 2 ਤੋਂ 4 ਫੁੱਟ ਹੇਠਾਂ ਚੱਲ ਰਿਹਾ ਹੈ। ਇਹ ਪਾਣੀ ਕਦੋਂ ਵੱਧ ਜਾਵੇ, ਇਸ ਗੱਲ ਦਾ ਕੋਈ ਅਨੁਮਾਨ ਨਹੀਂ ਲਗਾਇਆ ਜਾ ਸਕਦਾ, ਕਿਉਂਕਿ ਪਹਾੜਾਂ ਵਿੱਚ ਭਾਰੀ ਮੀਂਹ ਪੈ ਰਿਹਾ ਹੈ। ਫਿਲਹਾਲ ਡੈਮਾਂ ਦੇ ਪ੍ਰਬੰਧਕਾਂ ਵੱਲੋਂ ਲਗਾਤਾਰ ਪੰਜਾਬ ਦਰਿਆ ਦਾ ਪਾਣੀ ਦਰਿਆਵਾਂ ਵਿੱਚ ਛੱਡਿਆ ਜਾ ਰਿਹਾ ਹੈ, ਜਿਸ ਕਾਰਨ ਹੁਣ ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ, ਗੋਬਿੰਦਗੜ੍ਹ, ਖੰਨਾ, ਜ਼ਿਲ੍ਹਾ ਜਲੰਧਰ, ਫਿਲੌਰ, ਫਗਵਾੜਾ ਹਲਕੇ ਦੇ ਕਈ ਪਿੰਡ ਸਤਲੁਜ ਦਰਿਆ ਦੀ ਮਾਰ ਹੇਠ ਆ ਸਕਦੇ ਹਨ। ਸਤਲੁਜ ਦਰਿਆ ਦਾ ਜਲ ਸਤਰ ਵਧਣ ਕਾਰਨ ਹਲਕਾ ਫਗਵਾੜਾ ਦੇ ਬਹੁਤ ਸਾਰੇ ਚੋਅ ਪਾਣੀ ਨਾਲ ਘਿਰ ਗਏ ਹਨ, ਜਿਨ੍ਹਾਂ ਵਿੱਚ ਰਾਵਲਪਿੰਡੀ ਚੋਅ, ਪਾਂਸ਼ਟਾ ਚੋਅ, ਪਿੰਡ ਮਲਕਪੁਰ ਚੋਅ, ਚੇਹੜੂ ਬਈ ਆਦਿਕ ਦਾ ਖਤਰਾ ਹੁਣ ਪਿੰਡਾਂ ਉੱਪਰ ਮੰਡਰਾਉਣ ਲੱਗ ਪਿਆ ਹੈ। ਕਿਸੇ ਵੇਲੇ ਵੀ ਇਹ ਚੋਅ ਓਵਰਫਲੋ ਹੋ ਕੇ ਪੇਂਡੂ ਖੇਤਰਾਂ ਨੂੰ ਆਪਣੀ ਮਾਰ ਹੇਠ ਲਿਆ ਸਕਦੇ ਹਨ। ਭਰੋਸੇਯੋਗ ਸੂਤਰਾਂ ਤੋਂ ਪਤਾ ਚੱਲਿਆ ਹੈ ਕਿ ਮਲਕਪੁਰ ਚੋਅ ਦੀ ਫਗਵਾੜਾ ਹੁਸ਼ਿਆਰਪੁਰ ਹਾਈਵੇ ਨੂੰ ਮਾਰ ਪਈ ਹੈ, ਜਿਸ ਕਰਕੇ ਸਾਰੇ ਹਾਈਵੇ ਦੇ ਵਿੱਚ ਪਾਣੀ ਹੀ ਪਾਣੀ ਭਰ ਗਿਆ ਹੈ ਔਰ ਇਹ ਪਾਣੀ ਬਹੁਤ ਤੇਜ਼ੀ ਨਾਲ ਖੇਤਾਂ ਵੱਲ ਨੂੰ ਵੱਧ ਰਿਹਾ ਹੈ, ਜਿਸ ਕਰਕੇ ਦੋ ਪਹੀਆ ਵਾਹਨ ਨੂੰ ਕਿਸੇ ਵੇਲੇ ਵੀ ਭਾਰੀ ਚੋਟ ਪਹੁੰਚ ਸਕਦੀ ਹੈ, ਕੋਈ ਐਕਸੀਡੈਂਟ ਘਟਨਾ ਵਾਪਰ ਸਕਦੀ ਹੈ। ਫਿਲਹਾਲ ਇਸ ਵੱਲ ਕਿਸੇ ਦਾ ਵੀ ਕੋਈ ਧਿਆਨ ਨਹੀਂ ਹੈ। ਪੰਜਾਬ ਵਿੱਚ ਹੜ੍ਹਾਂ ਦੇ ਆਉਣ ਦਾ ਕਾਰਨ ਪੰਜਾਬ ਸਰਕਾਰ ਦੀ ਵੱਡੀ ਅਣਗਹਿਲੀ ਹੀ ਸਾਹਮਣੇ ਆ ਰਹੀ ਹੈ। ਮਾਹਰਾਂ ਦਾ ਦੱਸਣਾ ਕਹਿਣਾ ਹੈ ਕਿ ਪੰਜਾਬ ਦੇ ਡੈਮਾਂ ਨੂੰ ਜੂਨ ਦੇ ਮਹੀਨੇ ਵਿੱਚ ਖਾਲੀ ਕਰਨਾ ਚਾਹੀਦਾ ਸੀ, ਪਰ ਸਰਕਾਰ ਨੇ ਪੰਜਾਬ ਨੂੰ ਡੋਬਣ ਦੇ ਮਨਸੂਬੇ ਨਾਲ ਘੀਸ ਵੱਟੀ ਰੱਖੀ, ਜਿਸ ਕਾਰਨ ਹੁਣ ਪੰਜਾਬ ਦੇ 12 ਜ਼ਿਲ੍ਹਿਆਂ ਨੂੰ ਭਾਰੀ ਖਮਿਆਜਾ ਭੁਗਤਣਾ ਪਿਆ ਹੈ ਅਤੇ 23 ਜ਼ਿਲ੍ਹਿਆਂ ਨੂੰ ਦੇ ਉੱਪਰ ਟੋਟਲ ਖਤਰਾ ਮੰਡਰਾ ਰਿਹਾ ਹੈ। ਕੀ ਹੁੰਦਾ ਹੈ, ਇਹ ਤੇ ਰੱਬ ਜਾਣਦਾ ਹੈ। ਫਿਲਹਾਲ ਕਿਸੇ ਨਾ ਕਿਸੇ ਤਰ੍ਹਾਂ ਮੀਂਹ ਰੁਕਣਾ ਚਾਹੀਦਾ ਹੈ, ਉਸ ਤੋਂ ਬਾਅਦ ਫਿਰ ਪਾਣੀ ਦਾ ਸਤਰ ਜਿਹੜਾ ਘਟ ਸਕਦਾ ਹੈ, ਨਹੀਂ ਤੇ ਫਿਲਹਾਲ ਖਤਰਾ ਜਿਉਂ ਦਾ ਤਿਉਂ ਹੀ ਮੰਡਰਾ ਰਿਹਾ ਹੈ। ਦੇਖਣਾ ਹੋਵੇਗਾ ਕੀ ਬਣਦਾ ਹੈ। Phagwara Bulletin 24 News TV ਲਈ ਕੁਲਦੀਪ ਸਿੰਘ ਨੂਰ ਦੀ ਰਿਪੋਰਟ।
ਇਹ ਰਾਵਲਪਿੰਡੀ ਪਿੰਡ ਦੇ ਸਰਪੰਚ ਸਾਹਿਬ ਅੰਮ੍ਰਿਤਪਾਲ ਸਿੰਘ ਜੀ ਰਵੀ ਸਾਡੇ ਵਿਚਕਾਰ ਤੇ ਇਹਨਾਂ ਨੂੰ ਪੁੱਛਾਂਗੇ ਇੱਥੇ ਦੇ ਹਾਲਾਤ ਕੀ ਨੇ। ਰਵੀ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਕੀ ਹਾਲ ਚਾਲ?
ਇਹ ਬਹੁਤ ਵਧੀਆ ਸਰ, ਕੀ ਹਾਲਾਤ ਨੇ? ਮੀਂਹ ਬਹੁਤ ਜ਼ਿਆਦਾ ਪੈ ਰਿਹਾ ਸੀ, ਅੱਜ ਕੁਝ ਰੱਬ ਨੇ ਸਮਾਂ ਦਿੱਤਾ ਤੇ ਪਾਣੀ ਬਹੁਤ ਜ਼ਿਆਦਾ ਆਇਆ, ਕੀ ਕਹਿਣਾ ਚਾਹੁੰਦੇ ਹੋ?
ਹਾਲਾਤ ਤੇ ਭਾਜੀ ਭਾਈ, ਪਾਣੀ ਦੇ ਹਾਲਾਤ ਤਾਂ ਜ਼ਿਆਦਾ ਗੰਭੀਰ ਹੀ ਆ, ਪਾਣੀ ਦਾ ਬਹੁਤ ਜ਼ਿਆਦਾ ਪੱਧਰ ਵਧੀ ਜਾਂਦਾ ਪਿਆ ਆ।
ਜੀ ਜੀ ਜੀ।
ਪਰ ਇਸ ਦਾ ਜੋ ਕੋਈ ਸਾਡੇ 8-10 ਘਰ ਸਾਈਡ ਤੇ ਹੈਗੇ ਆ, ਉਹਨਾਂ ਦਾ ਕਾਫੀ ਨੁਕਸਾਨ ਹੁੰਦਾ, ਘਰਾਂ 'ਚ ਪਾਣੀ ਚਲ ਗਿਆ ਆ। ਪਰ ਉਹਨਾਂ ਨੂੰ ਤਕਰੀਬਨ ਅਸੀਂ ਬਾਹਰ ਕੱਢ ਲਿਆ ਸਾਰਿਆਂ ਨੂੰ ਤੇ ਬਾਕੀ ਠੀਕ ਆ।
ਅੱਛਾ ਅੱਛਾ। ਮਾਲੀ ਨੁਕਸਾਨ ਕਾਫੀ ਹੋਇਆ ਤੇ ਜਾਨੀ ਨੁਕਸਾਨ ਤੋਂ ਬਚਾਇਆ, ਮਾਲ ਡੰਗਰ ਤੋਂ ਬਚਾਇਆ।
ਹਮ ਮਾਲੀ ਨੁਕਸਾਨ ਕਾਫੀ, ਪਸ਼ੂ ਪਾਲਣ ਦਾ ਜਾਨੀ ਨੁਕਸਾਨ ਤੋਂ ਬਚਾਇਆ ਸਾਰਾ, ਬਚਾਇਆ ਸਾਰਾ ਜੀ।
ਠੀਕ ਆ। ਤੇ ਕੀ ਅਪੀਲ ਕਰਨੀ ਚਾਹੁੰਦੇ ਆ ਤੁਹਾਡੇ ਇਧਰ ਪਿੰਡ ਦੇ ਜਿੰਨੇ ਵੀ ਆਲੇ ਦੁਆਲੇ ਹੈਗਾ ਹਲਕਾ?
ਪਿੰਡ ਹਲਕਾ ਵਾਸੀਆਂ ਨੂੰ ਇਹੀ ਬੇਨਤੀ ਕਰਦੇ ਆ ਵੀ ਜਿਹੜਾ ਜਿੰਨਾ ਵੀ ਪਾਣੀ ਆ ਰਿਹਾ, ਥੋੜਾ ਆਪਣੀ ਸੇਫਟੀ ਰੱਖੋ, ਜਿੱਥੇ ਪਾਣੀ ਜ਼ਿਆਦਾ ਆਇਆ ਉੱਥੋਂ ਮਾੜਾ ਜਿਹਾ ਧਿਆਨ ਰੱਖ ਦਿਓ ਪੂਰਾ, ਇਹੀ ਚੀਜ਼ ਆ ਜ਼ਿਆਦਾ।
ਹੂੰ ਹੂੰ ਜੀ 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 ਜੀ, ਠੀਕ ਹੈ, ਧੰਨਵਾਦ ਜੀ।
Okay thank.